ਦੇਖੋ, ਪੰਥ ਇਸ ਵੇਲੇ ਬੜੀ ਘੁੰਮਣ ਘੇਰੀ ਚੋਂ ਗੁਜ਼ਰ ਰਿਹਾ। ਪੰਥ ਦੇ ਆਲੇ ਦੁਆਲੇ ਬੜਾ ਵੱਡਾ ਸੰਕਟ ਹੈ, ਦੁਬਿਧਾ ਹੈ, ਤੇ ਆਪਾਂ ਕਰੀਏ ਕੀ? ਠੀਕ ਆ, ਹਿਸਟਰੀ ਇਹ ਗੱਲ ਦੀ ਆਪਾਂ ਨੂੰ ਸਿੱਖਿਆ ਦਿੰਦੀ ਹੈ ਕਿ ਕਈ ਸਮੇਂ ਸਿੱਖਾਂ ਦੇ ਇਤਿਹਾਸ ਵਿੱਚ ਇਦਾਂ ਦੇ ਆਏ ਜਦੋਂ ਆਪਾਂ ਵੰਡੇ ਵੀ ਗਏ ਤੇ ਆਪਾਂ ਨੂੰ ਆਗੂ ਵੀ ਕੋਈ ਨਹੀਂ ਸੀ ਮਿਲਦਾ। ਚਾਹੇ ਮਿਸਲਾਂ ਦੀ ਗੱਲ ਕਰ ਲਓ ਜਾਂ ਹੋਰ ਸਮਿਆਂ ਦੀ ਗੱਲ ਕਰੀਏ ਤੇ ਆਪਾਂ ਨੂੰ ਬੜਾ ਸੰਘਰਸ਼ ਕਰਨਾ ਪਿਆ। ਉਹਨਾਂ ਸਮਿਆਂ ਤੋਂ ਲੈ ਕੇ ਹੁਣ ਤੱਕ ਅੱਜ ਵੀ ਆਪਾਂ ਸੰਘਰਸ਼ ਕਰ ਰਹੇ ਹਾਂ। ਇਹਦੀ ਲੋੜ ਨਹੀਂ ਸੀ ਜੇ ਆਪਣੇ ਆਗੂ ਸਹੀ ਫੈਸਲੇ ਲੈਂਦੇ, ਆਪਣੇ ਆਗੂ ਨਸ਼ੇ ਦੇ ਹਵਸ ਵਿੱਚ ਜਾਂ ਨਸ਼ੇ ਦੇ ਉੱਤੇ ਆਪਣੇ ਸੱਤਾ ਦੇ ਹਵਸ ਵਿੱਚ ਉਹ ਕਿਤੇ ਅਕਾਲ ਤਖਤ ਸਾਹਿਬ ਨਾਲ ਟੱਕਰ ਨਾ ਲੈਂਦੇ ਤੇ ਮਾੜੇ ਕੰਮ ਨਾ ਕਰਦੇ, ਮਾੜੇ ਫੈਸਲੇ ਨਾ ਕਰਦੇ, ਜਿਨ੍ਹਾਂ ਫੈਸਲਿਆਂ ਨੇ ਅੱਜ ਆਪਾਂ ਨੂੰ ਬਹੁਤ ਵੱਡੀ ਢਾਹ ਲਾਈ। ਠੀਕ ਆ, ਉਹਨਾਂ ਨੇ ਕਰ ਲਏ, ਲੇਕਿਨ ਜਿਵੇਂ ਦੱਸਿਆ ਰਖੜਾ ਸਾਹਿਬ ਨੇ, ਬੀਬੀ ਜੀ ਨੇ, ਕਿ ਸਾਰੇ ਹੀ ਜਿਹੜੇ ਸੁਹਿਰਦ ਲੀਡਰ ਸਨ ਉਹਨਾਂ ਨੇ ਸੋਚਿਆ ਕਿ ਕੀ ਕਰੀਏ ਹੁਣ। ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਉੱਨੀ, ਦੋ ਹਜ਼ਾਰ ਬਾਈ, ਦੋ ਹਜ਼ਾਰ ਚੌਵੀ, ਚਾਰ ਇਲੈਕਸ਼ਨਾਂ ਦੇਖ ਲਈਆਂ। ਜਾਂ ਤਾਂ ਕਹਿੰਦੇ ਵੀ ਗੁਰੂ ਦਾ ਭਾਣਾ ਹੈ, ਮੰਨ ਕੇ ਘਰ ਬਹਿ ਜਾਓ ਤੇ ਕੋਈ ਗੱਲ ਨਹੀਂ, ਆਪੇ ਸਮਾਂ ਬਦਲ ਜਾਊਗਾ। ਨਹੀਂ, ਆਪਣੇ 'ਚ ਪੰਥ ਦਾ ਜਜ਼ਬਾ ਹੈ, ਸਾਡੇ 'ਚ ਉਹ ਜਿਹੜੀ ਸੋਚ ਆ ਜਿਹੜੀ ਸਾਨੂੰ ਗੁਰੂ ਸਾਹਿਬਾਨਾਂ ਨੇ ਬਖਸ਼ੀ ਹੈ, ਗੁਰਮਤਿ ਦਾ ਸਿਧਾਂਤ ਆ, ਤੇ ਅਸੀਂ ਸਭ ਨੇ ਫੈਸਲਾ ਲਿਆ ਕਿ ਅਕਾਲ ਤਖਤ ਸਾਹਿਬ ਜਾ ਕੇ ਉੱਥੇ ਬੇਨਤੀ ਕਰਕੇ ਆਈਏ। ਚਲੋ ਗਏ, ਸਿੰਘ ਸਾਹਿਬਾਨ ਨੇ ਸਾਰੀ ਲੀਡਰਸ਼ਿਪ ਨੂੰ ਸੱਦ ਲਿਆ, ਜਿਨ੍ਹਾਂ ਗੁਨਾਹਾਂ ਕਰਕੇ ਮੈਂ ਨਹੀਂ ਜ਼ਿਆਦਾ ਸਮਾਂ ਲੈਣਾ, ਤੁਸੀਂ ਜਾਣਦੇ ਹੋ, ਤੇ ਉੱਥੋਂ ਹੁਕਮਨਾਮਾ ਜਾਰੀ ਹੋ ਗਿਆ। ਦੇਖੋ, ਸਾਰੀ ਦੁਨੀਆ ਕਹਿੰਦੀ ਹੈ ਕਿ ਦੋ ਤਰੀਕ ਦੇ ਹੁਕਮਨਾਮਿਆਂ ਨੇ ਪੰਥ ਨੂੰ ਇਕੱਠਾ ਕਰਨ ਦਾ ਰਾਹ ਖੋਲ੍ਹਤਾ ਸੀਗਾ। ਦੋ ਤਰੀਕ ਦੇ ਹੁਕਮਨਾਮਿਆਂ ਨੇ ਪੰਥਕ ਸ਼ਕਤੀ ਨੂੰ ਇੱਕ ਜਗ੍ਹਾ ਕੇਂਦਰਿਤ ਕਰਨ ਦਾ ਉਹਨਾਂ ਨੇ ਰਾਹ ਬਣਾਤਾ ਸੀ ਸਿੰਘ ਸਾਹਿਬਾਨ ਨੇ। ਬੜੇ ਹੁਣੀ ਭਾਈ ਗੁਰਮੁਖ ਸਿੰਘ ਜੀ ਐਮਏ, ਜਿਹੜੇ ਬੜੇ ਪੰਥ ਦੇ ਮਹਾਨ ਕਵੀਸ਼ਰ ਨੇ, ਤੁਹਾਡੇ ਨਾਲ ਆਪਣੀ ਕਵੀਸ਼ਰੀ ਸਾਂਝੀ ਕਰ ਰਹੇ ਸੀ। ਅਸੀਂ ਆ ਰਹੇ ਸੀ, ਉਹਨਾਂ ਨੇ ਕਿਹਾ, ਭਾਈ ਗੁਰਮੁਖ ਸਿੰਘ ਨੇ, ਉਹਨਾਂ ਨੇ ਕਿਹਾ ਕਿ ਹੁਕਮਨਾਮੇ ਬੜੇ ਨਰਮ ਸੀਗੇ। ਖਾਲਸਾ ਜੀ, ਮਹਾਰਾਜਾ ਰਣਜੀਤ ਸਿੰਘ ਦਾ ਵੀ ਹੁਕਮਨਾਮਾ ਸੀਗਾ। ਅਕਾਲੀ ਫੂਲਾ ਸਿੰਘ ਨੇ ਜਿਹੜਾ ਕਿਹਾ ਸੀ ਕੋੜੇ ਮਾਰੋ, ਕੋੜੇ ਖਾਣ ਨੂੰ ਤਿਆਰ ਹੋ ਗਿਆ ਸੀ। ਹੁਣ ਤਾਂ ਨਾ ਕੋੜੇ ਮਾਰਨੇ ਸੀ, ਨਾ ਥੰਮਲੇ ਨਾ ਬੰਨਿਆ, ਨਾ ਕੋਈ ਪੰਥ ਚੋਂ ਜਲਾਵਤਨ ਕੀਤਾ, ਕੁਛ ਨਹੀਂ ਕਿਹਾ। ਸਿੰਘ ਸਾਹਿਬਾਨ ਨੇ ਦਸ ਦਿਨ ਦੀ ਸੇਵਾ, ਸੋਚੋ ਤੁਸੀਂ ਕੀ ਹੁੰਦੀ ਹੈ ਦਸ ਦਿਨ ਦੀ ਸੇਵਾ। ਸੇਵਾ ਚਲੋ ਜਿਹੜੀ ਲਾਤੀ ਸਿੰਘ ਸਾਹਿਬਾਨ ਨੇ, ਸਾਰੇ ਪੰਥ ਨੇ ਪ੍ਰਵਾਨ ਕਰ ਲਈ। ਬਾਕੀ ਗੱਲਾਂ ਕੀ ਸੀਗੀਆਂ? ਅਸਤੀਫੇ ਦਿਓ ਤੇ ਸੱਤ ਮੈਂਬਰੀ ਕਮੇਟੀ, ਅਸੀਂ ਆ ਬੈਠੇ ਆ, ਸੱਤ ਮੈਂਬਰੀ ਹੁਣ ਤਾਂ ਪੰਜ ਰਹਿ ਗਈ, ਪੰਜ ਮੈਂਬਰੀ ਕਮੇਟੀ ਦੇ ਮੈਂਬਰ ਇਹ ਭਰਤੀ ਕਰੂਗੀ ਤੇ ਦੁਬਾਰਾ ਅਕਾਲੀ ਦਲ ਨੂੰ ਤਕੜਾ ਕਰੂਗੀ, ਅਕਾਲੀ ਦਲ 'ਚ ਏਕਤਾ ਆਊਗੀ। ਤੇ ਜਦੋਂ ਅਸੀਂ ਤੁਰੇ, ਅਸੀਂ ਗੱਲ ਆਖੀ ਜਥੇਦਾਰ ਸੰਤਾ ਸਿੰਘ ਜੀ ਤੇ ਇਕੱਠੇ ਗਏ ਅਸੀਂ ਧਾਮੀ ਸਾਹਿਬ ਕੋ। ਧਾਮੀ ਸਾਹਿਬ ਕਹਿਣ ਲੱਗੇ, ਕਿਹੜੀ ਕਮੇਟੀ ਆ ਇਹ, ਇਹਨੇ ਕਿੱਥੋਂ ਕੰਮ ਕਰਨਾ, ਇਹਦਾ ਕਾਨੂੰਨ ਨਹੀਂ ਆਗਿਆ ਦਿੰਦਾ। ਤੁਸੀਂ ਆਪਣੇ ਸੋਚੋ ਖਾਲਸਾ ਜੀ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਦੇਸ਼ ਦਾ ਕਾਨੂੰਨ, ਚਾਹੇ ਦਿੱਲੀ ਹੋਵੇ ਚੰਡੀਗੜ੍ਹ ਹੋਵੇ, ਕੋਈ ਆਪਣਾ ਕਾਨੂੰਨ ਇਸ ਦੇਸ਼ ਦਾ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਲਾਗੂ ਹੁੰਦਾ? ਦੱਸੋ। ਜੇ ਨਹੀਂ ਹੁੰਦਾ ਤੇ ਫੇਰ ਸੱਤ ਮੈਂਬਰੀ ਕਮੇਟੀ ਨੂੰ ਭਰਤੀ ਕਰਨ ਦੇਣੀ ਚਾਹੀਦੀ ਸੀ। ਕਹਿੰਦੇ ਇਹ ਤਾਂ ਨਿਗਰਾਨ ਨੇ, ਇਹ ਭਰਤੀ ਕਰ ਨਹੀਂ ਸਕਦੇ। ਆਪ ਉਹਨਾਂ ਨੇ ਬਹਾਨਾ ਲਾਇਆ, ਉਹਨਾਂ ਨੇ ਕਿਹਾ ਕਿ ਮਾਨਤਾ ਰੱਦ ਹੋ ਜੂ, ਬੜਾ ਉਹਨਾਂ ਨੇ ਢਕਵੰਜ ਰਚੇ। ਚਲੋ ਅਖੀਰ ਨੂੰ ਅਸੀਂ ਪੰਜ ਰਹਿ ਗਏ। ਪੰਜ ਮੈਂਬਰੀ ਕਮੇਟੀ ਤੁਰ ਪਈ ਭਰਤੀ ਕਰਨ, ਸਾਨੂੰ ਸਿੰਘ ਸਾਹਿਬ ਨੇ ਆਦੇਸ਼ ਦੇ ਦਿੱਤਾ। ਪਰ ਉਸ ਦੇ ਦਰਮਿਆਨ ਜੋ ਹੋਇਆ ਤੁਸੀਂ ਸੋਚੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਤਖਤ ਹੈ ਸਿੱਖ ਪੰਥ ਦਾ, ਛੇਵੇਂ ਪਾਤਸ਼ਾਹ ਜੀ ਨੇ ਸਥਾਪਿਤ ਕੀਤਾ। ਉੱਥੇ ਮੁਸਲਮਾਨਾਂ ਦੇ ਫੈਸਲੇ, ਹਿੰਦੂਆਂ ਦੇ ਫੈਸਲੇ, ਸਿੱਖਾਂ ਦੇ ਫੈਸਲੇ ਗੁਰਮਤੇ ਹੁੰਦੇ ਰਹੇ ਤੇ ਜ਼ੁਲਮ ਦਾ ਟਾਕਰਾ ਹੋਇਆ। ਤੇ ਜਦੋਂ ਸਾਡਾ ਹੁਣ ਸਮਾਂ ਆਇਆ, ਇਹ ਕਹਿੰਦੇ ਹੁਕਮਨਾਮੇ ਮੰਨਣੇ ਨਹੀਂ, ਇਹ ਹੁਕਮਨਾਮੇ ਲਾਗੂ ਨਹੀਂ ਹੁੰਦੇ। ਅਕਾਲ ਤਖਤ ਸਾਹਿਬ ਨੂੰ ਢਾਹ ਲਾਉਣ ਦੀ ਕੋਸ਼ਿਸ਼ ਹੋਈ। ਦੱਸੋ ਆਪਾਂ ਪ੍ਰਵਾਨ ਕਰਾਂਗੇ ਅਕਾਲ ਤਖਤ ਸਾਹਿਬ ਨੂੰ ਢਾਹ ਕੋਈ ਲਾਵੇ? ਕਦੀ ਵੀ ਪੰਥ ਨਹੀਂ ਪ੍ਰਵਾਨ ਕਰੂਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਬੈਠੇ ਨੇ ਜਥੇਦਾਰ ਅਮਰੀਕ ਸਿੰਘ ਸ਼ਾਹਪੁਰ ਜੀ। ਦੇਖੋ ਦੋ ਹਜ਼ਾਰ ਪੰਦਰਾਂ ਚ ਇਹਨਾਂ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਜਥੇਦਾਰ ਸ਼ਾਹਪੁਰ ਜੀ ਨੇ ਕਹਿਤਾ ਮੇਰਾ ਤੁਹਾਡੇ ਨਾਲ ਕੋਈ ਵਾਸਤਾ ਨਹੀਂ। ਗੁਰਦਾਸਪੁਰ ਦੇ ਮੈਂਬਰ ਸੀਗੇ, ਡੇਰਾ ਬਾਬਾ ਨਾਨਕ ਦੇ, ਉਹ ਬਾਬੇ ਨਾਨਕ ਦੀ ਧਰਤੀ ਦੀ ਆਵਾਜ਼ ਇਹਨਾਂ ਨੂੰ ਆਈ ਕਿ ਮੈਂ ਇਹਨਾਂ ਪਾਪੀਆਂ ਦੇ ਨਾਲ ਨਹੀਂ ਕੰਮ ਕਰ ਸਕਦਾ। ਚਲੋ ਉਹ ਵੀ ਇਨਸਾਫ ਨਹੀਂ ਮਿਲਿਆ ਬੇਅਦਬੀਆਂ ਦਾ, ਅੱਜ ਤੱਕ ਆਪਾਂ ਇਨਸਾਫ ਲੱਭਦੇ ਹਾਂ। ਲੇਕਿਨ ਜੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੇ ਨਿੱਜੀ ਹਿੱਤਾਂ ਲਈ ਵਰਤੋਗੇ, ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਤਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਦੀ ਕਿਰਦਾਰ ਕੁਸ਼ੀ ਕਰੋ। ਜਦੋਂ ਚੰਗਾ ਲੱਗਦਾ ਸੀ ਉਦੋਂ ਮੁਕਤਸਰ ਸਾਹਿਬ ਸੇਵਾ ਕਰਦੇ ਸੀ, ਦਮਦਮਾ ਸਾਹਿਬ ਸੇਵਾ ਕਰਦੇ ਸੀ, ਅਕਾਲ ਤਖਤ ਸਾਹਿਬ ਸੇਵਾ ਕੀਤੀ। ਤੇ ਹੁਕਮਨਾਮਿਆਂ ਤੋਂ ਬਾਅਦ ਕਹਿੰਦੇ ਨਹੀਂ ਇਹ ਤਾਂ ਬਹੁਤ ਮਾੜਾ ਆਪਣਾ ਹੈਗਾ ਵਿਦਵਾਨ, ਇਹਨੂੰ ਪਾਸੇ ਕਰੋ। ਇਹਦਾ ਮਤਲਬ ਸਾਡੀਆਂ ਸੰਸਥਾਵਾਂ ਨੂੰ ਤੁਸੀਂ ਨਿੱਜੀ ਹਿੱਤਾਂ ਲਈ ਵਰਤ ਰਹੇ ਹੋ ਤੇ ਸ਼੍ਰੋਮਣੀ ਕਮੇਟੀ ਨੂੰ ਫਿਰ ਢਾਹ ਕੌਣ ਲਾ ਰਿਹਾ ਦੱਸੋ? ਇਹ ਧੜਾ ਲਾ ਰਿਹਾ ਜਿਹੜਾ ਅੱਜ ਸ਼੍ਰੋਮਣੀ ਕਮੇਟੀ ਤੇ ਤੇ ਉੱਥੇ ਚੰਡੀਗੜ੍ਹ 'ਚ ਕਬਜ਼ਾ ਕਰਕੇ ਬੈਠਾ। ਅਸੀਂ ਦੇਖੋ ਨਾਲ ਹੀ ਸੀਗੇ, ਸਾਰਿਆਂ ਨੇ ਕਿਹਾ, ਰਖੜਾ ਸਾਹਿਬ ਨੇ ਬੜੇ ਵਿਸਤਾਰ ਨਾਲ ਦੱਸਿਆ, ਉਹ ਭਾਈ ਸਿੰਘਾ ਤਿਆਗ ਕਰਦੇ, ਕੋਈ ਕੁਰਬਾਨੀ ਦੇਣ ਦੀ ਲੋੜ ਨਹੀਂ, ਕਾਲੇ ਪਾਣੀ ਨਹੀਂ ਜਾਣਾ, ਮੋਰਚਾ ਨਹੀਂ ਲੱਗਣਾ, ਕੋਈ ਸਾਲਾਂ ਬੱਧੀ ਕੈਦ ਨਹੀਂ ਕੱਟਣੀ, ਸਿਰਫ ਤਿਆਗ ਆ ਕਿ ਆਪਣੀ ਪ੍ਰਧਾਨਗੀ ਛੱਡ ਦੇ। ਕਿਉਂ? ਕਰਕੇ ਪੰਥ ਨਹੀਂ ਚਾਹੁੰਦਾ ਤੇਰੀ ਪ੍ਰਧਾਨਗੀ ਹੇਠ ਅਕਾਲੀ ਦਲ ਨਹੀਂ ਉੱਠ ਸਕਦਾ। ਤੇ ਕੀ ਗੱਲ ਸੀ, ਕਿਉਂ ਨਹੀਂ ਤਿਆਗ ਕੀਤਾ? ਤੇ ਜਦੋਂ ਸਿੰਘ ਸਾਹਿਬ ਨੇ ਕਿਹਾ, ਫਿਰ ਉਹਨਾਂ ਸਾਰਿਆਂ ਦੇ ਵਿਰੁੱਧ ਹੋ ਗਿਆ। ਗਿਆਨੀ ਰਘਵੀਰ ਸਿੰਘ ਬਦਲਤੇ, ਗਿਆਨੀ ਸੁਲਤਾਨ ਸਿੰਘ ਬਦਲਤੇ। ਹੁਣ ਕਹਿੰਦੇ ਨੇ ਵਿਧੀ ਵਿਧਾਨ ਬਣਾਓ। ਵਿਧੀ ਵਿਧਾਨ ਬਣਨਾ ਚਾਹੀਦਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਕਿਵੇਂ ਹੋਵੇ, ਤਖਤ ਸਾਹਿਬਾਨਾਂ ਦੀ ਦੇ ਜਥੇਦਾਰਾਂ ਦੀ ਨਿਯੁਕਤੀ ਕਿਵੇਂ ਹੋਵੇ, ਸਮੁੱਚੇ ਸੰਸਾਰ ਚੋਂ ਪੰਥ ਪ੍ਰਸਤ ਐਦਾਂ ਦਾ ਵਿਧੀ ਵਿਧਾਨ ਬਣਨਾ ਚਾਹੀਦਾ ਜੇ ਤੇ ਪੰਥ ਮੋਹਰ ਲਾਵੇ ਤੇ ਕੋਈ ਵੀ ਕਿਸੇ ਕੋ ਅਧਿਕਾਰ ਨਾ ਹੋਵੇ ਕਿ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਆਪਣੇ ਨਿੱਜੀ ਹਿੱਤ ਲਈ ਵਰਤ ਕੇ ਤੇ ਉੱਥੋਂ ਕੋਈ ਆਦੇਸ਼ ਜਾਰੀ ਆਪਣੇ ਕਰਾਇਆ ਜਾਵੇ। ਜੇ ਤਾਂ ਗਿਆਨੀ ਗੁਰਬਚਨ ਸਿੰਘ ਸੀਗਾ, ਉਹਨੂੰ ਤਾਂ ਸੱਦ ਲਿਆ ਚੰਡੀਗੜ੍ਹ, ਉੱਥੋਂ ਦਾ ਹੁਕਮਨਾਮਾ ਜਾਰੀ ਹੋ ਗਿਆ। ਤੇ ਜੇ ਗਿਆਨੀ ਰਘਬੀਰ ਸਿੰਘ ਜੀ ਨੇ ਜਿਹੜਾ ਹੁਕਮਨਾਮਾ ਜਾਰੀ ਕੀਤਾ ਪੰਜ ਸਿੰਘ ਸਾਹਿਬਾਨਾਂ ਨੇ, ਉਹਨੂੰ ਸਾਰੇ ਪੰਥ ਨੇ ਪ੍ਰਵਾਨ ਕਰ ਲਿਆ, ਤੇ ਖਾਲਸਾ ਜੀ ਇਸ ਧੜੇ ਨੇ ਨਹੀਂ ਕੀਤਾ। ਹੁਣ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆ ਰਹੀ ਹੈ, ਯਾਦ ਰੱਖਿਓ, ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ 'ਚ ਧੜਿਆਂ ਤੋਂ ਉੱਪਰ ਉੱਠਿਓ, ਉਦਾਂ ਦਾ ਮੈਂਬਰ ਬਣਾਇਓ ਜਥੇਦਾਰ ਅਮਰੀਕ ਸਿੰਘ ਸ਼ਾਹਪੁਰ ਵਰਗਾ, ਬੀਬੀ ਜਗੀਰ ਕੌਰ ਜੀ ਬੈਠੇ ਨੇ ਜਿਹੜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ, ਭਾਈ ਮਨਜੀਤ ਸਿੰਘ ਬੈਠੇ ਆ, ਸ਼ਹੀਦਾਂ ਦਾ ਪਰਿਵਾਰ, ਤੇ ਉਦਾਂ ਦੇ ਮੈਂਬਰ ਨਾ ਬਣਾਈਏ ਜਿਹੜੇ ਆਪਣੀ ਨਿੱਜੀ ਲਾਲਸਾ ਕਰਕੇ ਉਹਨਾਂ ਨੂੰ ਆਪਣੇ ਸਿਧਾਂਤ ਦੀ ਪਰਵਾਹ ਨਹੀਂ, ਉਹਨਾਂ ਨੂੰ ਆਪਣੀਆਂ ਪਰੰਪਰਾਵਾਂ ਭੁੱਲ ਗਈਆਂ, ਆਪਣੀਆਂ ਰਵਾਇਤਾਂ ਉਹਨਾਂ ਨੇ ਛੱਡਤੀਆਂ, ਤੇ ਜੇ ਜੈ ਨੂੰ ਕਹਿੰਦੇ ਨੇ ਇਧਰ ਵੋਟਾਂ ਪਾ ਦੇ, ਉਧਰ ਪਾ ਦਿੰਦੇ ਆ, ਤੇ ਤਾਂ ਹੀ ਆਪਣੀਆਂ ਸੰਸਥਾਵਾਂ ਕਮਜ਼ੋਰ ਹੋਈਆਂ। ਇਸ ਲਈ ਇਹ ਜਿਹੜੀ ਭਰਤੀ ਕਮੇਟੀ ਬਣਾਈ ਹੈ, ਹੁਣ ਤਾਂ ਪੰਜ ਮੈਂਬਰ ਰਹਿ ਗਏ। ਅਸੀਂ ਸਾਰਿਆਂ ਨੇ ਪੰਜ ਪ੍ਰਧਾਨੀ ਦੇ ਉਹਦੇ ਸਿਧਾਂਤ ਨਾਲ ਕੰਮ ਕਰਨਾ। ਪੰਜ ਪ੍ਰਧਾਨ ਪੰਜ ਪ੍ਰਵਾਨ, ਪੰਚੇ ਪਾਵੇ ਦਰਗਹਿ ਮਾਨ, ਪੰਚੇ ਸੋਹੇ ਦਰ ਰਜਾਨ, ਪੰਚਾ ਕਾ ਗੁਰੂ ਏਕ ਧਿਆਨ। ਇਹ ਹੈ ਪੰਜ ਪ੍ਰਧਾਨੀ ਦਾ ਕਨਸੈਪਟ। ਕੋਈ ਜਿਹਨੂੰ ਪੰਥ ਚਾਹੂਗਾ ਉਹ ਮੋਹਰੇ ਲੱਗੇ, ਕੋਈ ਇਹ ਚ ਨਿੱਜੀ ਕਿਸੇ ਦਾ ਹੱਕ ਨਹੀਂ। ਜੇ ਇੱਕ ਪਰਿਵਾਰ ਕਵੇ ਕਿ ਮੈਂ ਹੀ ਅਕਾਲੀ ਦਲ ਦਾ ਆਪਣੇ ਹੈਗਾ ਵਾਲੀ ਵਾਰਸ, ਮੈਨੂੰ ਸਭ ਕੁਝ ਦੇ ਦਿਓ। ਐਦਾਂ ਨਹੀਂ ਹੋਇਆ। ਸਾਧ ਸੰਗਤ ਜੀ, ਬਾਬਾ ਖੜਕ ਸਿੰਘ ਵਰਗੇ ਕਿੱਡੇ ਵੱਡੇ ਯੋਧੇ ਹੋਏ, ਜਿਨ੍ਹਾਂ ਦੇ ਅੱਗੇ ਪੰਡਿਤ ਨਹਿਰੂ ਆ ਕੇ ਝੁਕਿਆ, ਮਹਾਤਮਾ ਗਾਂਧੀ ਆ ਕੇ ਝੁਕਿਆ। ਉਹਨਾਂ ਭਲੇ ਸਮਿਆਂ 'ਚ ਜਿਨ੍ਹਾਂ ਨੇ ਅੰਗਰੇਜ਼ ਦੇ ਨੱਕ ਵਿੱਚ ਦਮ ਕਰਤਾ, ਬਾਬਾ ਖੜਕ ਸਿੰਘ ਨੇ ਤਾਂ ਕਿਹਾ ਨਹੀਂ ਕਿ ਮੇਰੇ ਪੁੱਤ ਭਤੀਜੇ, ਮੇਰੇ ਭਾਈ, ਸਾਰਿਆਂ ਨੂੰ ਇਹਦੇ ਆਪਣੇ ਅਹੁਦੇਦਾਰੀਆਂ ਦਿਓ, ਸਾਰਿਆਂ ਨੂੰ ਨਵਾਜੋ। ਇਹ ਨਹੀਂ, ਇਹ ਤਾਂ ਨਿਸ਼ਕਾਮ ਹੋ ਕੇ ਸੇਵਾ ਕਰਨੀ ਪੈਣੀ ਹੈ। ਸਰਦਾਰ ਰਵੀਇੰਦਰ ਸਿੰਘ ਜੀ, ਦੇਖੋ ਠੀਕ ਆਖਿਆ ਰਖੜਾ ਸਾਹਿਬ ਨੇ, ਬੀਬੀ ਜੀ ਨੇ, ਆਪ ਦੱਸਣਗੇ, ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਅਕਾਲੀ ਦਲ ਦੀ ਸਿਆਸਤ ਵਿੱਚ ਮੋਹਰੇ ਕੋਈ ਲੈ ਕੇ ਆਇਆ ਤੇ ਸਭ ਤੋਂ ਵੱਡਾ ਰੋਲ ਸਰਦਾਰ ਰਵੀਇੰਦਰ ਸਿੰਘ ਦਾ ਹੈ। ਮੈਂ ਝੂਠ ਨਾ ਬੋਲਾਂ, ਠੀਕ ਹੈ, ਰਿਸ਼ਤੇਦਾਰੀ ਹੈ, ਰਿਸ਼ਤੇਦਾਰੀ 'ਚ ਆਪਾਂ ਇੱਕ ਦੂਜੇ ਦਾ ਮਾਣ ਕਰਦੇ ਹਾਂ, ਪਰ ਮੁੜ ਕੇ ਜਦੋਂ ਉਸ ਪਰਿਵਾਰ ਨੇ ਉਹਨਾਂ ਨੇ ਸਿਧਾਂਤ ਛੱਡਤਾ, ਅਸੂਲ ਉਹਨਾਂ ਨੇ ਤਿਆਗਤੇ, ਤੇ ਸਰਦਾਰ ਰਵੀਇੰਦਰ ਸਿੰਘ ਜੀ ਵੀ ਇਹ ਪਾਸੇ ਹੋ ਗਏ। ਅਕਾਲੀ ਦਲ ਉੱਨੀ ਸੌ ਵੀਹ ਇਹਨਾਂ ਨੇ ਬਣਾਇਆ ਸੀਗਾ, ਅੱਜ ਉੱਨੀ ਸੌ ਵੀਹ ਅਕਾਲੀ ਦਲ ਇਹਨਾਂ ਨੇ ਉਹਨੂੰ ਆਪਣੇ ਸਮਾਪਤ ਕਰਕੇ ਉਹਨੂੰ ਉਹਦਾ ਰੇਲਵਾ ਕਰਤਾ। ਇਹ ਜਿਹੜੀ ਭਰਤੀ ਹੋਣ ਜਾ ਰਹੀ ਹੈ ਅਕਾਲ ਤਖਤ ਸਾਹਿਬ ਦੀ ਪੰਜ ਮੈਂਬਰੀ ਕਮੇਟੀ ਦੇ ਵਿੱਚ, ਐਦਾਂ ਦੇ ਆਗੂ ਚਾਹੀਦੇ ਨੇ ਪੰਥ ਨੂੰ। ਸੋ ਇਸ ਲਈ ਤੁਹਾਨੂੰ ਬੇਨਤੀ ਹੈ, ਨੌਜਵਾਨ ਖਾਸ ਤੌਰ ਤੇ, ਵੀ ਆਪਣੀਆਂ ਬੀਬੀਆਂ ਇਕੱਠੇ ਇਕੱਠੇ ਹੋ ਕੇ ਆਪਾਂ ਭਰਤੀ ਕਰੀਏ ਤੇ ਕਿਸੇ ਕੋਈ ਧੜੇ ਦੀ ਗੱਲ ਨਾ ਕਰਿਓ। ਇੱਥੇ ਇੱਕ ਲੀਡਰ ਆ, ਮੈਂ ਨਾਂ ਨਹੀਂ ਲੈਣਾ, ਜਿਹਨੇ ਗੁਰਦਾਸਪੁਰ ਦਾ ਬਹੁਤ ਨਾਂ ਉੱਚਾ ਕੀਤਾ, ਬੜੀ ਉਹਦੀਆਂ ਬੜੀਆਂ ਉਹਦੇ ਪੁਲ ਬੰਨੇ ਜਾਂਦੇ ਨੇ, ਤਾਰੀਫਾਂ ਹੁੰਦੀਆਂ ਨੇ, ਚਲੋ ਠੀਕ ਆ, ਜੋ ਵੀ ਕਰਦਾ ਸਾਹਮਣੇ ਆ ਜਾਂਦਾ। ਇਹ ਧੜਿਆਂ ਦੀ ਗੱਲ ਨਹੀਂ, ਲੀਡਰਾਂ ਦੀ ਗੱਲ ਨਹੀਂ, ਇਹ ਪੰਥ ਦੀ ਹੋਂਦ ਦੀ ਗੱਲ ਆ, ਅਕਾਲੀ ਦਲ ਦੇ ਹੋਂਦ ਦਾ ਸਵਾਲ ਆ। ਮੇਰੀ ਗੱਲ ਯਾਦ ਰੱਖਿਓ, ਅਸੀਂ ਕੋਈ ਆਪਣਾ ਨਾਂ ਨਹੀਂ ਜਾ ਕੇ ਦਿੱਤਾ ਸਿੰਘ ਸਾਹਿਬ ਨੂੰ ਕਿ ਅਯਾਲੀ ਜੀ ਨੂੰ ਬਣਾ ਦਿਓ, ਜਥੇਦਾਰ ਸੰਤਾ ਸਿੰਘ ਜੀ ਜਾਂ ਜਥੇਦਾਰ ਇਕਬਾਲ ਸਿੰਘ ਝੁੰਦਾ ਜੀ ਜਿਹੜੇ ਅੱਜ ਨਹੀਂ ਆਏ, ਉਹਨਾਂ ਨੂੰ ਉੱਥੇ ਸਮਾਗਮ ਸੀਗਾ, ਸ਼ਹੀਦ ਹੋ ਗਏ ਸੀ ਸਿੰਘ ਉੱਥੇ ਕੁੰਭ ਕਲਾਂ, ਜਿਸ ਕਰਕੇ ਅੱਜ ਉਹਨਾਂ ਦੀ ਜਿਹੜੀ ਸ਼ਤਾਬਦੀ ਸੀ, ਨਹੀਂ ਆਏ ਉਹ। ਇਹ ਤਾਂ ਉੱਥੋਂ ਛੇਵੇਂ ਪਾਤਸ਼ਾਹ ਜੀ ਦੀ ਕਿਰਪਾ ਹੋ ਗਈ, ਸਾਨੂੰ ਸੇਵਾ ਗੁਰੂ ਸਾਹਿਬ ਨੇ ਬਖਸ਼ੀ, ਅਸੀਂ ਨਿਸ਼ਕਾਮ ਹੋ ਕੇ ਨਿਰਸਵਾਰਥ ਹੋ ਕੇ ਸੇਵਾ ਕਰਾਂਗੇ। ਕੋਈ ਭੇਦਭਾਵ ਨਹੀਂ, ਕੋਈ ਸਾਡਾ ਨਿੱਜੀ ਹਿੱਤ ਨਹੀਂ। ਅਸੀਂ ਕੋਈ ਮੋਹਰੇ ਲੱਗੇ, ਜਿਹਨੂੰ ਪੰਥ ਚਾਹੁੰਦਾ ਆ ਉਹ ਮੋਹਰੇ ਲੱਗੇ ਤੇ ਪੰਥ ਸਾਰਾ ਇਕੱਠਾ ਹੋ ਕੇ ਉਹਦੇ ਨਾਲ ਚੱਲੇ। ਇੱਥੇ ਕੋਈ ਸਾਡਾ ਕੱਲਿਆਂ ਦਾ ਅਧਿਕਾਰ ਨਹੀਂ ਅਕਾਲ ਤਖਤ ਸਾਹਿਬ ਤੇ। ਜੇ ਕੋਈ ਕਵੇ ਕਿ ਅਸੀਂ ਅਧਿਕਾਰ ਅਧੀ ਅਧਿਕਾਰ ਰੱਖਦੇ ਹਾਂ, ਬਿਲਕੁਲ ਨਹੀਂ, ਅਧਿਕਾਰ ਸਾਰੇ ਪੰਥ ਦਾ ਆ। ਲੇਕਿਨ ਅਸੀਂ ਤਾਂ ਸਿਰਫ ਜਿਹੜੇ ਹੁਕਮਨਾਮੇ ਹੋਏ ਸਨ, ਅਸੀਂ ਉੱਤੇ ਪਹਿਰਾ ਦੇ ਕੇ ਅਸੀਂ ਉਹ ਹੁਕਮਨਾਮੇ ਲਾਗੂ ਕਰਾ ਰਹੇ ਹਾਂ, ਹੋਰ ਸਾਡਾ ਕੋਈ ਇਹਦੇ ਵਿੱਚ ਸਵਾਰਥ ਨਹੀਂ।